ਕਹਿੰਦੇ ਜ਼ਿਆਦਾਤਰ ਮਾੜੇ ਬੰਦੇ ਜਿਹੜੀ ਪਾਰਟੀ ਦੀ ਸਰਕਾਰ ਬਣ ਜਾਂਦੀ ਹੈ, ਉਸੇ ਦੀ ਬੁੱਕਲ 'ਚ ਹੀ ਆਣ ਬੈਠਦੇ ਨੇ, ਉਸੇ ਨਾਲ ਹੀ ਆਣ ਰਲਦੇ ਨੇ। ਹੁਣ ਅੱਜ ਆ ਇੱਕ ਵੱਡੀ ਖਬਰ ਆਈ ਹੈ ਕਿ ਆਮ ਆਦਮੀ ਪਾਰਟੀ ਦੀ ਇੱਕ ਮਹਿਲਾ ਸਰਪੰਚ ਦਾ ਪਤੀ ਬਹੁਤ ਵੱਡੇ ਨਸ਼ੇ ਸਮੇਤ ਫੜਿਆ ਗਿਆ। ਹੁਣ ਸਵਾਲ ਇਹ ਪੈਦਾ ਹੋ ਗਿਆ ਕਿ ਕੀ ਹੁਣ ਇਹਦੇ ਘਰ ਤੇ ਵੀ ਪੀਲਾ ਪੰਜਾ, ਯਾਨੀ ਕਿ ਜੇਸੀਬੀ ਬੁਲਡੋਜ਼ਰ ਚੱਲੇਗਾ ਜਾਂ ਨਹੀਂ ਚੱਲੇਗਾ? ਪਹਿਲਾਂ ਤਾਂ ਇਹ ਪੁੱਛਿਆ ਜਾ ਰਿਹਾ ਕਿ ਜਿਹੜੀ ਬਠਿੰਡੇ ਤੋਂ ਫੜੀ ਆ ਬੀਬੀ ਥਾਰ ਵਾਲੀ, ਉਹਦਾ ਘਰ ਢਾਇਆ ਜਾਊ ਕਿ ਨਾ? ਪਰ ਸਵਾਲ ਇੱਥੇ ਇਹ ਆ ਵੀ ਅਜੇ ਤਾਂ ਹੇਠਾਂ ਨਿੱਕੇ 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 ਚਿੱਚੜ ਫੜੇ ਜਾ ਰਹੇ ਨੇ। ਇਹ ਚਿੱਚੜ ਜਿਹੜੇ ਝੋਟੇ ਨੂੰ ਲੱਗੇ ਨੇ, ਉਹ ਅਜੇ ਨਹੀਂ ਫੜਿਆ ਗਿਆ। ਹੁਣ ਸਵਾਲ ਇਹ ਆਇਆ ਵੀ ਜੇਕਰ ਪੁਲਿਸ ਦੇ ਵਿੱਚੋਂ ਕੋਈ ਫੜਿਆ ਗਿਆ ਤੇ ਉਹ ਆ ਜਿਹੜੀ ਬੀਬੀ ਫੜੀ ਗਈ, ਉਹ ਵੀ ਹੇਠਲਾ ਮੁਲਾਜ਼ਮ ਆ, ਤੇ ਜਿਹੜੇ ਫੜੇ ਜਾ ਰਹੇ ਬਾਕੀ ਵੀ ਉਹ ਵੀ ਥੱਲੇ ਥੱਲੇ ਵਾਲੇ। ਕੋਈ ਵੱਡਾ ਸਿਆਸੀ ਨੇਤਾ ਅਜੇ ਤੱਕ ਨਸ਼ੇ 'ਚ ਨਹੀਂ ਫੜਿਆ ਗਿਆ, ਕੋਈ ਵੱਡਾ ਅਫਸਰ ਅਜੇ ਤੱਕ ਨਸ਼ੇ ਤਸਕਰੀ 'ਚ ਨਹੀਂ ਫੜਿਆ ਗਿਆ। ਕੀ ਵੱਡੇ ਸਾਰੇ ਹੀ ਬੀਬੇ ਨੇ? ਕੀ ਸਾਰੇ ਵੱਡੇ ਅਫਸਰਾਂ ਤੇ ਵੱਡੇ ਸਿਆਸਤਦਾਨਾਂ ਦੀ ਮਿਲੀ ਭੁਗਤ ਤੋਂ ਬਿਨਾਂ ਇਹ ਸਾਰਾ ਕੰਮ ਆ ਸਾਰੇ ਹੇਠਲੇ ਹੀ ਕਰੀ ਜਾਂਦੇ ਸੀ? ਹੁਣ ਆ ਜਿਹੜਾ ਸਰਪੰਚ ਫੜਿਆ ਗਿਆ, ਇਹ ਭਾਈ ਪਟਿਆਲਾ ਦਾ ਪਿੰਡ ਹੈ ਰਾਏਪੁਰ ਮੰਡਲਾ, ਉੱਥੇ ਇੱਕ ਬੀਬੀ ਸਰਪੰਚ ਹੈ, ਖਬਰ ਅਖਬਾਰਾਂ 'ਚ ਵੀ ਲੱਗ ਗਈ ਹੈ। ਉਹਦੇ ਘਰ ਵਾਲਾ, ਉਹਦਾ ਪਤੀ ਦੇਵ ਫੜਿਆ ਗਿਆ। ਨਸ਼ਾ ਕਿੰਨਾ ਕੁ ਫੜਿਆ? ਕਹਿੰਦੇ ਜੀ ਉਹਦੇ ਕੋਲੋਂ ਭੁੱਕੀ ਫੜੀ ਗਈ 70 ਕਿਲੋ, ਗਾਂਜਾ ਫੜਿਆ ਗਿਆ 77 ਕਿਲੋ ਤੇ ਡੋਡੇ 50 ਕਿਲੋ, ਤੇ ਨਾਲੇ 5 ਲੱਖ ਰੁਪਈਆ ਉਹਦੇ ਕੋਲੋਂ ਡਰੱਗ ਮਨੀ, ਮਤਲਬ ਕਿ ਨਸ਼ਾ ਵੇਚੇ ਵਾਲਾ ਕੈਸ਼ ਫੜਿਆ ਗਿਆ, ਗੱਡੀ ਸਮੇਤ ਕਹਿੰਦੇ ਫੜਿਆ ਗਿਆ। ਉਹਦਾ ਇੱਕ ਸਾਥੀ ਕਹਿੰਦੇ ਹੋਰ ਆ, ਉਹ ਤਿੱਤਰ ਹੋ ਗਿਆ। ਹੁਣ ਸਵਾਲ ਇੱਥੇ ਕਈ ਨੇ। ਹੁਣ ਇਹ ਜਿਹੜਾ ਬੰਦਾ ਫੜਿਆ ਗਿਆ ਨਾ, ਇਹ ਆਪਦੇ ਆਪ ਨੂੰ ਸਰਪੰਚ ਸਾਹਿਬ ਹੀ ਕਹਾਉਂਦਾ ਸੀ ਕਹਿੰਦੇ, ਕਿਉਂਕਿ ਇੱਥੇ ਬੀਬੀਆਂ ਜਿੰਨੀਆਂ ਵੀ ਸਰਪੰਚ ਬਣਦੀਆਂ ਨੇ ਨਾ, ਉਹਨਾਂ ਦੇ ਘਰ ਵਾਲੇ ਹੀ ਸਰਪੰਚ ਸਾਹਿਬ ਅਖਵਾਉਂਦੇ ਰਹਿੰਦੇ ਨੇ, ਪਿੰਡ ਨੂੰ ਪਤਾ ਹੀ ਨਹੀਂ ਹੁੰਦਾ ਵੀ ਬੀਬੀ ਵੀ ਸਰਪੰਚ ਹੈ। ਇਹ ਵੀ ਇੱਕ ਤਰਾਸਦੀ ਹੈ। ਭਾਈ ਕਹਿੰਦੇ ਨੇ ਕਿ ਆਮ ਆਦਮੀ ਪਾਰਟੀ ਦਾ ਵਿਧਾਇਕ ਹੈ ਪਠਾਨ ਮਾਜਰਾ ਸਾਹਿਬ, ਕਹਿੰਦੇ ਵੀ ਉਹਦਾ ਇਹ ਬੜਾ ਨੇੜਲਾ ਖਾਸਲਾ ਤੇ ਲਾਡਲਾ ਸੀ। ਹੁਣ ਤੁਸੀਂ ਦੱਸੋ ਐਮਐਲਏ ਸਾਹਿਬ ਇਹਦੇ ਉੱਪਰ ਕੀ ਸਪਸ਼ਟੀਕਰਨ ਦੇਣਗੇ? ਸ਼ਾਇਦ ਉਹ ਇਹੀ ਕਹਿਣਗੇ ਵੀ ਵੇਖੋ ਜੀ, ਹਜ਼ਾਰਾਂ ਲੋਕ ਸਮਰਥਕ ਨੇ ਤੇ ਉਹਨਾਂ 'ਚ ਕਿਹੜਾ ਕੌਣ ਆ ਮੈਨੂੰ ਕੀ ਪਤਾ। ਪਰ ਜਿਹੜਾ ਬੰਦਾ ਇੰਨਾ ਨੇੜੇ ਹੋਵੇ ਜਿੰਨਾ ਦੱਸਿਆ ਜਾ ਰਿਹਾ ਹੈ, ਉਹਦੇ ਬਾਰੇ ਪਤਾ ਹੋ ਵੀ ਸਕਦਾ ਹੈ ਕਿ ਨਹੀਂ ਹੋ ਸਕਦਾ, ਇਹ ਤੁਸੀਂ ਆਪਣਾ ਕਮੈਂਟ ਕਰਕੇ ਦੱਸ ਦਿਓ। ਵੇਖੋ ਜੀ, ਉਂਝ ਗੱਲ ਇੱਕ ਸਵਾਲ ਮੈਂ ਜਿਹੜਾ ਪਹਿਲਾਂ ਕੀਤਾ ਉਹ ਵੱਧ ਕੌੜਾ ਹੈ।
ਵੇਖੋ, ਕੀ ਇੰਜ ਹੋ ਸਕਦਾ? ਹੁਣ ਤੱਕ ਨਸ਼ਿਆਂ ਵਿਰੁੱਧ ਯੁੱਧ ਦੇ ਵਿੱਚ ਜਿੰਨੇ ਬੰਦੇ ਫੜੇ ਗਏ, ਹੁਣ ਤੱਕ ਇਹ ਆਪਾਂ ਸੁਣਦੇ ਰਹੇ ਹਾਂ ਨਾ ਵੀ ਇਹ ਵੱਡੇ ਸਿਆਸੀ ਲੀਡਰਾਂ ਦਾ ਇਹਦੇ 'ਚ ਹੱਥ ਹੈ, ਇਹਦੇ 'ਚ ਵੱਡੇ ਵੱਡੇ ਅਫਸਰ ਮਿਲੇ ਹੋ ਸਕਦੇ ਨੇ, ਐਵੇਂ ਨਹੀਂ ਵਿਕ ਸਕਦਾ, ਇੰਨਾ ਵੱਡਾ ਨਸ਼ਿਆਂ ਦਾ ਜਾਲ, ਨੈਕਸਸ ਐਵੇਂ ਨਹੀਂ ਚੱਲ ਸਕਦਾ। ਤੇ ਹੁਣ ਤੱਕ ਇੱਕ ਵੀ ਬੰਦਾ ਜਿਹੜਾ ਵੱਡਾ ਕੋਈ ਸਿਆਸੀ ਨੇਤਾ, ਕੋਈ ਰਾਜਨੇਤਾ, ਕੋਈ ਮੰਤਰੀ, ਕੋਈ MLA, ਕੋਈ MP ਜਾਂ ਕੋਈ IPS, PCS, ਕੋਈ ਇਸ ਮਸਲੇ 'ਚ ਨਸ਼ਿਆਂ ਵਿਰੁੱਧ ਯੁੱਧ 'ਚ ਨਹੀਂ ਫੜਿਆ ਗਿਆ। ਮਤਲਬ ਜਾਂ ਤਾਂ ਇਹ ਸਾਰਾ ਨਸ਼ਿਆਂ ਦਾ ਇੰਨਾ ਵੱਡਾ ਕਾਰੋਬਾਰ ਇਹ ਸਾਰੇ ਹੇਠਲੇ ਜਿਹੇ ਹੀ ਕਰੀ ਜਾਂਦੇ ਸੀ, ਉਹ ਜਿਹੜੀ ਅੰਦਾਜ਼ੇ ਸੀ ਜਾਂ ਉਹ ਜਿਹੜੀਆਂ ਗੱਲਾਂ ਸੀ ਵੀ ਸਾਰਾ ਕੁਝ ਵੱਡਿਆਂ ਦੀ ਮਿਲੀ ਭੁਗਤ ਨਾਲ ਚੱਲਦਾ ਹੈ, ਜਾਂ ਤਾਂ ਉਹ ਗੱਲਾਂ ਹੀ ਝੂਠੀਆਂ ਸੀ, ਜਾਂ ਫਿਰ ਨਸ਼ਿਆਂ ਵਿਰੁੱਧ ਯੁੱਧ ਜਿਹੜਾ ਇਹ ਹੀ ਥੱਲੇ ਥੱਲੇ ਚੱਲੀ ਜਾਂਦਾ ਹੈ। ਕੁਛ ਤਾਂ ਹੈ ਯਾਰ। ਤੁਹਾਨੂੰ ਕੀ ਲੱਗਦਾ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਲਿਖੀ ਜਾਇਓ। ਪਬਲਿਕ ਦਾ, ਸੰਗਤ ਦਾ ਵਿਚਾਰ ਵੱਡਾ ਹੁੰਦਾ, ਵੋਟਾਂ ਤਾਂ ਹੀ ਪਵਾਈਆਂ ਜਾਂਦੀਆਂ, ਲੋਕਾਂ ਦੇ ਵਿਚਾਰਾਂ ਨਾਲ ਸਰਕਾਰ ਬਣੇ। ਹੁਣ ਤੁਸੀਂ ਦੇਖੋ, ਆ ਜਿਹੜੀ ਬੀਬੀ ਪਿਛਲੇ ਦਿਨੀ ਫੜੀ ਗਈ ਬਠਿੰਡੇ ਤੋਂ, ਉਸ ਮਸਲੇ 'ਚ ਕਈ ਗੱਲਾਂ ਉੱਠੀਆਂ, ਪਰ ਅੱਜ ਤੱਕ ਉਹਨਾਂ ਦਾ ਕੁਝ ਨਿਕਲ ਕੇ ਸਾਹਮਣੇ ਨਹੀਂ ਜੇ ਆਇਆ। ਗੱਲ ਤਾਂ ਇਹ ਉੱਠੀ ਨਾ ਵੀ ਕਹਿੰਦੇ ਜੀ ਉਹ ਬੀਬੀ ਦੇ ਵੱਡੇ ਵੱਡੇ ਅਫਸਰਾਂ ਨਾਲ ਲਿੰਕ ਨੇ, ਉਹ ਛੱਤਰ ਛਾਇਆ ਤੇ ਕਿਰਪਾ ਨਾਲ ਸਾਰਾ ਕੁਝ ਵੇਚਦੀ ਸੀ, ਉਹਦੇ ਸਿਰ ਤੇ ਆਸ਼ੀਰਵਾਦੀ ਹੱਥ ਸੀ ਵੱਡਿਆਂ ਦੇ। ਪਰ ਤੁਸੀਂ ਦੱਸ ਦਿਓ, ਰਿਮਾਂਡ ਤਾਂ ਬੀਬੀ ਦੇ ਲੈ ਲਏ ਕਈ, ਪਰ ਹੁਣ ਤੱਕ ਕੋਈ ਇੱਕ ਵੀ ਨਾਂ ਕਿਸੇ ਵੱਡੇ ਦਾ ਸਾਹਮਣੇ ਆਇਆ? ਨਹੀਂ ਆਇਆ। ਆਉਣਾ ਵੀ ਨਹੀਂ ਸ਼ਾਇਦ, ਜੇ ਆਉਣਾ ਹੁੰਦਾ ਆ ਜਾਂਦਾ। ਕਿਉਂ ਨਹੀਂ ਆਇਆ? ਗੱਲ ਤਾਂ ਉੱਥੇ ਹੈ ਨਾ। ਉਹ ਇੱਕ ਵਾਰੀ ਕਹਿੰਦੇ ਚੂਹੇ ਸੀਗੇ ਕਈ, ਉਹ ਕਹਿੰਦੇ ਵੀ ਯਾਰ ਆਪਾਂ ਇਕੱਲੇ ਹੀ ਮਾਰੇ ਜਾਂਦੇ ਹਮੇਸ਼ਾ, ਬਿੱਲੀ ਆਉਂਦੀ ਆ ਚੁੱਪ ਚਪੀਤੇ ਜਿਹੜਾ ਆਪਣੇ ਚੋਂ ਸਭ ਤੋਂ ਕਮਜ਼ੋਰ ਜਿਹਾ ਚੂਹਾ ਹੁੰਦਾ ਉਹਨੂੰ ਫੜ ਕੇ ਲੈ ਜਾਂਦੀ ਆ। ਮੋਟੇ ਤਾਂ ਤਕੜੇ ਜਾਂ ਚੁਸਤ ਤਾਂ ਭੱਜ ਜਾਂਦੇ ਨੇ ਤੇ ਕਮਜ਼ੋਰ ਜਿਹਾ ਹੱਥ ਆ ਜਾਂਦਾ ਬਿੱਲੀ ਦੇ, ਕਰੀਏ ਕੀ? ਤੇ ਇੱਕ ਨੇ ਫਿਰ ਬੜੀ ਵੱਡੀ ਸਲਾਹ ਦਿੱਤੀ ਸੀ, ਉਹ ਕਹਿੰਦਾ ਵੀ ਐਂ ਕਰੋ ਓਏ, ਬਿੱਲੀ ਦੇ ਗਲ ਟੱਲੀ ਬੰਨੀਏ ਆਪਾਂ, ਜਦੋਂ ਬਿੱਲੀ ਆਇਆ ਕਰੇ ਤੇ ਦੂਰੋਂ ਟੱਲੀ ਛਣਕਦੀ ਆਇਆ ਕਰੇਗੀ, ਆਪਾਂ ਨੂੰ ਪਤਾ ਲੱਗ ਜਾਇਆ ਕਰੂ, ਆਪਾਂ ਭੱਜ ਜਾਂਗੇ। ਗੱਲ ਬੜੀ ਸਾਰਿਆਂ ਨੂੰ ਸਹੀ ਲੱਗੀ, ਕਹਿੰਦੇ ਆ ਤਾਂ ਕਮਾਲ ਕਰਤੀ ਯਾਰ, ਆਹ ਤਾਂ ਤਰੀਕਾ ਹੀ ਬੜਾ ਸੋਹਣਾ ਕੱਢਤਾ, ਪਹਿਲਾਂ ਹੀ ਪਤਾ ਲੱਗ ਜਾਇਆ ਕਰੂ। ਪਿੱਛੇ ਇੱਕ ਬੈਠਾ ਸੀ ਸਿਆਣਾ ਚੂਹਾ, ਹੌਲੀ ਜਿਹੇ ਨੇ ਉਹ ਬੋਲਿਆ, ਕਹਿੰਦਾ ਚਲੋ ਗੱਲ ਤਾਂ ਇਹ ਠੀਕ, ਪਰ ਐਂ ਦੱਸੋ ਵੀ ਬਿੱਲੀ ਦੇ ਗਲ ਟੱਲੀ ਬੰਨੂ ਕਿਹੜਾ? ਫਿਰ ਚੁੱਪ ਵਰਤ ਗਈ, ਫਿਰ ਸੁੰਨ ਵਰਤ ਗਈ, ਫਿਰ ਨਹੀਂ ਕੋਈ ਬੋਲਿਆ। ਭਲਾ ਕਿਉਂ ਭਾਈ, ਬਿੱਲੀ ਦੇ ਗਲ ਟੱਲੀ ਬੰਨੂਗਾ ਕਿਹੜਾ? ਸੋ ਵੱਡਿਆਂ ਨੂੰ ਹੱਥ ਪਾਊਗਾ ਕਿਹੜਾ? ਸਵਾਲ ਇਹ ਹੈ। ਹੁਣ ਭਗਵੰਤ ਮਾਨ ਸਾਹਿਬ ਦੀ ਸਰਕਾਰ ਦਾ ਇਹ ਦਾਅਵਾ ਬਈ ਅਸੀਂ ਪਾਇਆ ਹੱਥ ਤੇ ਅਸੀਂ ਸਾਰਿਆਂ ਨੂੰ ਪਾਵਾਂਗੇ। ਭਗਵੰਤ ਮਾਨ ਸਾਹਿਬ ਕਹਿੰਦੇ ਆ ਵੱਡਾ ਜਾਂ ਕੋਈ ਛੋਟਾ ਬਖਸ਼ਣਾ ਅਸੀਂ ਕੋਈ ਵੀ ਨਹੀਂ। ਗੱਲ ਤਾਂ ਚੰਗੀ ਆ, ਬਖਸ਼ਣਾ ਚਾਹੀਦਾ ਵੀ ਨਹੀਂ, ਪਰ ਵੱਡਾ ਫੜਿਆ ਪਿਛਲੇ 2-2.5 ਮਹੀਨਿਆਂ 'ਚ ਕਿਹੜਾ, ਇਹ ਤਾਂ ਵੇਖਣਾ ਜ਼ਰੂਰੀ ਹੈ, ਤਾਂ ਪੁੱਛਣਾ ਜ਼ਰੂਰੀ ਹੈ, ਤਾਂ ਸਵਾਲ ਬਣਦਾ ਨਾ। ਕੋਈ ਮੰਤਰੀ ਫੜਿਆ, ਕੋਈ ਵੱਡਾ ਅਫਸਰ ਫੜਿਆ, ਕੋਈ ਵੱਡਾ ਸਿਆਸੀ ਨੇਤਾ, ਚੱਲ ਜਿਹੜਾ ਮੰਤਰੀ ਨਾ ਹੋਵੇ ਉਹ ਫੜਿਆ ਹੋਵੇ, ਜਾਂ ਜਿਹੜੇ ਵੱਡੇ ਵੱਡੇ ਬੰਦੇ ਕਈ ਜਿਨ੍ਹਾਂ ਦੇ ਨਾਂ ਲੱਗੇ ਨੇ, ਜਿਨ੍ਹਾਂ ਤੇ ਦੋਸ਼ ਨੇ, ਜਿਹੜੇ ਜੇਲ੍ਹਾਂ 'ਚ ਵੀ ਰਹਿ ਗਏ ਨੇ ਨਸ਼ਾ ਤਸਕਰੀ ਵਾਲੇ ਮਾਮਲੇ 'ਚ, ਉਹਨਾਂ ਦੇ ਘਰਾਂ ਨੂੰ, ਉਹਨਾਂ ਦੀਆਂ ਕੋਠੀਆਂ ਨੂੰ ਬੁਲਡੋਜ਼ਰ ਦਾ ਪੰਜਾ ਪਿਆ? ਨਹੀਂ ਪਿਆ। ਕਿਉਂ? ਉਹ ਪੈ ਹੀ ਨਹੀਂ ਸਕਦਾ ਯਾਰ, ਪੈਣਾ ਹੁੰਦਾ ਤੇ ਪੈ ਜਾਂਦਾ। ਵੇਖੋ, ਗੱਲ ਸਿੱਧੀ ਹੈ, ਜਿਨ੍ਹਾਂ ਦੀ ਛੱਤਰ ਛਾਇਆ 'ਚ ਸਭ ਕੁਝ ਪਣਪ ਰਿਹਾ, ਉਹ ਕਿਵੇਂ ਫੜੇ ਜਾ ਸਕਦੇ ਆ? ਗੱਲ ਇੱਕ ਕੌੜੀ ਸੱਚ ਆ, ਜਿੰਨੇ ਗਲਤ ਅਨਸਰ ਨੇ, ਬੇਈਮਾਨ, ਠੱਗ, ਤਸਕਰ, ਲਟੇਰੇ, ਉਹ ਸਾਰੇ ਜਿਹੜੀ ਪਾਰਟੀ ਦਾ ਰਾਜ ਹੁੰਦਾ ਉਸੇ ਦੇ ਆ ਕੇ ਬੇਲੀ ਬਣ ਜਾਂਦੇ ਨੇ, ਉਸੇ ਨੂੰ ਫੰਡ ਦੇਤਾ, ਉਸੇ ਨਾਲ ਗਾਟੀ ਪਾ ਲਈ, ਸਾਰੀਆਂ ਚੋਣਾਂ ਦੇ ਵਿੱਚ ਉਹਦੀ ਮਦਦ ਕੀਤੀ, ਤੇ ਫਿਰ ਦੱਸੋ ਉਹਨਾਂ ਦਾ ਬਾਲ ਕੋਈ ਬਾਂਕਾ ਕਰ ਕਿਵੇਂ ਦਊਗਾ? ਤੁਸੀਂ ਦੱਸ ਦਿਓ ਭਾਈ, ਮੈਨੂੰ ਨਹੀਂ ਲੱਗਦਾ ਉਹਨਾਂ ਦਾ ਵਾਲ ਵਿੰਗਾ ਹੋ ਸਕਦਾ, ਕਿਉਂਕਿ ਜਿਹੜੀਆਂ ਇਹ ਪਾਰਟੀਆਂ ਨੇ ਨਾ, ਇਹਨਾਂ ਨੂੰ ਚੱਲਣ ਲਈ ਫੰਡ ਚਾਹੀਦਾ ਹੁੰਦਾ। ਫੰਡ ਵੀ ਕੋਈ 10-20 ਹਜ਼ਾਰ, 50 ਹਜ਼ਾਰ, ਲੱਖ ਨਹੀਂ, ਫੰਡ ਚਾਹੀਦਾ ਹੁੰਦਾ ਕਈ ਕਰੋੜਾਂ 'ਚ। ਅੱਛਾ, ਉਸ ਫੰਡ ਦਾ ਕਰਨਾ ਕੀ ਹੈ? ਯਾਰ ਮੇਰੀ ਗੱਲ ਸੁਣੋ, ਵੋਟਾਂ ਦੇ ਵਿੱਚ ਤੁਸੀਂ ਸਾਰੇ ਪਿੰਡਾਂ ਸ਼ਹਿਰਾਂ 'ਚ ਹੀ ਰਹਿੰਦੇ ਹੋ, ਆਪਾਂ ਵੋਟਾਂ ਦੇ ਵਿੱਚ ਆਪਾਂ ਵੇਖਦੇ ਹੀ ਆ ਕਿਵੇਂ ਪੈਂਦੀਆਂ ਨੇ। ਸਾਰੇ ਗਰੀਬਾਂ ਦੇ ਘਰਾਂ 'ਚ ਪੈਸੇ ਜਾਂਦੇ ਕਿ ਨਹੀਂ ਜਾਂਦੇ ਆ? ਜਾਂਦੇ ਨਾ। ਭੁੱਕੀ, ਫੀਮ, ਸ਼ਰਾਬ ਦੇ ਲੰਗਰ ਲੱਗਦੇ ਕਿ ਨਹੀਂ ਲੱਗਦੇ ਆ ਵੋਟਾਂ ਦੇ ਨਾਲ? ਸ਼ਰਾਬ ਵਰਤਾਈ ਜਾਂਦੀ ਕਿ ਨਹੀਂ? ਰੱਜ ਕੇ ਵਰਤਾਈ ਜਾਂਦੀ ਨਾ। ਅੱਛਾ, ਫਿਰ ਉਹ ਸਾਰਾ ਕੁਝ ਕਿਤੇ ਹਵਾ 'ਚ ਥੋੜਾ ਟਪਕ ਜਾਂਦਾ, ਉਹਦੇ ਲਈ ਪੈਸਾ ਚਾਹੀਦਾ। ਕਿੰਨੇ ਪੋਸਟਰਾਂ ਨਾਲ ਕੰਧਾਂ ਹੀ ਭਰੀਆਂ ਪਈਆਂ ਹੁੰਦੀਆਂ ਵੋਟਾਂ ਵੇਲੇ। ਫਿਰ ਜੀਪਾਂ, ਕਾਰਾਂ ਦਿਨ ਰਾਤ 2-2.5 ਮਹੀਨੇ ਪ੍ਰਚਾਰ ਲਈ ਭੱਜਦੀਆਂ। ਹਾਂ, ਵੋਟਾਂ ਤੋਂ ਇੱਕ ਦਿਨ ਪਹਿਲਾਂ ਸਿੱਧੇ ਪੈਸੇ ਦਿੱਤੇ ਜਾਂਦੇ ਆ ਵੋਟਾਂ ਖਰੀਦਣ ਲਈ, ਸਭ ਕੁਝ ਚੱਲਦਾ ਨਾ। ਫਿਰ ਉਹ ਪੈਸਾ ਕਿੱਥੋਂ ਆਉਂਦਾ? ਉਹ ਭਾਈ ਤੁਹਾਡੇ ਮੇਰੇ ਵਰਗੇ ਜਿਹੜੇ ਸਾਰਾ ਦਿਨ ਕੋਈ ਦਿਮਾਗੀ ਮਿਹਨਤ ਕਰਦਾ, ਕੋਈ ਸਰੀਰਕ ਮਿਹਨਤ ਕਰਦਾ, ਕੋਈ ਆਪਣੀ ਜ਼ੁਬਾਨ ਦੀ ਸਮਝ ਦੀ ਪੂਰੀ ਇਧਰ ਨੂੰ ਮਿਹਨਤ ਕਰਦਾ, ਉਹ ਬੰਦੇ ਨਹੀਂ ਫੰਡ ਦੇ ਸਕਦੇ, ਨਾ ਉਹਨਾਂ ਕੋਲ ਜੁੜਦਾ। ਸੱਚੀ ਸੁੱਚੀ ਕਮਾਈ ਵਾਲੇ ਕੋਲ ਪੈਸਾ ਕਿੱਥੋਂ ਜੁੜ ਸਕਦਾ? ਮਸਾਂ ਆਈ ਚਲਾਈ ਚੱਲਦੀ ਹੈ। ਤੇ ਜੇ ਥੋੜਾ ਬਹੁਤ ਹੋਵੇ ਵੀ ਨਾ, ਜਿਹਨੇ ਹੱਡ ਭੰਨ ਕੇ ਜੋੜਿਆ ਪੈਸਾ, ਉਹ ਨਹੀਂ ਨਜਾਇਜ਼ ਲਾ ਸਕਦਾ, ਉਹ ਫੰਡਾਂ ਫੁੰਡਾਂ 'ਚ ਨਹੀਂ ਦੇ ਦੂ ਸਕਦਾ ਹੁੰਦਾ। ਉਹਨੂੰ ਤਾਂ ਐਂ ਹੁੰਦਾ ਯਾਰ ਮਾੜੀ ਮੋਟੀ ਜ਼ਿੰਦਗੀ ਜਿਉਈਏ, ਕੋਈ ਮਾੜਾ ਮੋਟਾ ਆਪਾਂ ਵੀ ਕੋਈ ਘਰੇ ਏਸੀ ਲਵਾ ਲੈਂਦੇ, ਕੋਈ ਗੱਡੀ ਛੱਡੀ ਲੈ ਲੈਂਦੇ ਹਾਂ ਮਾੜੀ ਮੋਟੀ, ਤੇ ਨਹੀਂ ਦੇ ਸਕਦਾ ਫੰਡ। ਫੰਡ ਕੌਣ ਦੇ ਸਕਦਾ?
ਫੰਡ ਮਿੱਤਰੋ, ਉਹ 5-7% ਲੋਕ ਨੇ ਉਹੀ ਜਿਨ੍ਹਾਂ ਨੇ ਬਾਅਦ ਚ ਆਹ ਸਾਰਾ ਕੁਝ ਕਰਨਾ ਹੁੰਦਾ, ਜਿਨ੍ਹਾਂ ਦੇ ਵਿਰੁੱਧ ਆ ਯੁੱਧ ਚੱਲਦੇ ਨੇ। ਇਹੋ ਜਿਹੇ ਲੋਕ ਨੇ ਜਿਹੜੇ ਫੰਡ ਦਿੰਦੇ ਨੇ। ਉਹ ਫੰਡ ਕਿਤੇ 1-2 ਲੱਖ ਨਹੀਂ ਦਿੰਦੇ, ਉਹ ਦਿੰਦੇ ਨੇ ਆਹ ਚੱਕ ਜੀ ਕਰੋੜ ਰੁਪਈਆ, ਆਹ ਚੱਕੋ ਜੀ 5 ਕਰੋੜ ਰੁਪਈਆ। ਪੈਸਾ ਅੰਨ੍ਹਾ ਹੁੰਦਾ। ਹੁਣ ਤੁਸੀਂ ਆਹ ਵੇਖੋ, ਆਹ ਬੀਬੀ ਜਿਹੜੀ ਫੜੀ ਆ ਬਠਿੰਡੇ ਤੋਂ ਪੁਲਿਸ ਵਾਲੀ, ਤੇ ਉਹ ਅਜੇ ਕਹਿੰਦੇ ਵੀ ਛੋਟੀ ਜਿਹੀ ਸੀ ਹੇਠਾਂ, ਤੇ ਉਹਦੀ ਕਿੰਨੀ ਪ੍ਰਾਪਰਟੀ, ਕਿੰਨੀ ਜਾਇਦਾਦ ਦੇ ਚਰਚੇ ਹੋਈ ਜਾਂਦੇ ਨੇ। ਤੇ ਜਿਹੜੇ ਭੋਰਾ ਉਦੂੰ ਵੱਧ ਨੇ, ਮਤਲਬ ਜਿਨ੍ਹਾਂ ਦੀ ਕਰਿੰਦਾ ਉਹੋ ਜਿਹੀ ਹੁੰਦੀ ਆ, ਜਿਹੜੇ ਉਹਦੇ ਮਾਲਕ ਵਰਗੇ ਨੇ, ਜਿਹੜੇ ਉਹ ਤੋਂ ਕਰਵਾਉਂਦੇ ਨੇ, ਉਹ ਕਿੰਨਿਆਂ 'ਚ ਖੇਡਦੇ ਹੋਣਗੇ? ਉਹਨਾਂ 'ਚ ਕਰੋੜ 2 ਕਰੋੜ। ਵੇਖੋ, ਉਜਾੜਨ ਲਈ ਪੰਜਾਬ ਨੂੰ, ਪੰਜਾਬ ਦੇ ਘਰਾਂ 'ਚ ਸੱਥਰ ਵਿਛਾਉਣ ਲਈ ਇਹ ਜਿਹੜਾ ਨਸ਼ਾ ਚਲਾਇਆ ਨਾ, ਸੱਥਰ ਬਹੁਤ ਵਿਛਾਏ ਨੇ, ਪਰ ਇਹਨਾਂ ਨੇ ਪੈਸਾ ਬਹੁਤ ਤੰਗਲੀਆਂ ਨਾਲ ਇਕੱਠਾ ਕੀਤਾ। ਪਤਾ ਨਾ ਤੁਹਾਨੂੰ, ਮਾਮੂਲੀ ਜਿਹਾ, ਮੈਨੂੰ ਤਾਂ ਹੁਣ ਪੱਕੀ ਕੀਮਤ ਨਹੀਂ ਇਹਦੀ ਪਤਾ ਚਿੱਟੇ ਛਿੱਟੇ ਦੀ, ਪਰ ਕਹਿੰਦੇ ਵੀ ਇਹ ਮਾਮੂਲੀ ਜਿਹਾ ਵੀ ਕਈ ਹਜ਼ਾਰਾਂ ਦਾ ਮਿਲਦਾ। ਮਤਲਬ ਇੱਕ ਵਾਰੀ ਲਾਉਣ ਵਾਲਾ ਜਿੰਨਾ ਕਿ ਉਹ ਗ੍ਰਾਮ ਗਰੂਮ, ਅੱਧਾ ਗ੍ਰਾਮ, ਉਹ ਵੀ 8-8, 10-10 ਹਜ਼ਾਰ ਦਾ ਮਿਲਦਾ। ਤਾਂ ਫਿਰ ਤੁਸੀਂ ਆਪੇ ਹਿਸਾਬ ਲਾ ਲਓ ਵੀ ਕਿਵੇਂ ਪੰਡਾਂ ਭਰ ਭਰ ਪੈਸਾ ਇਕੱਠਾ ਕਰਦੇ ਨੇ। ਐਵੇਂ ਥੋੜ੍ਹਾ ਜਿਹੜਾ ਚਿੱਟਾ ਲਾਉਣ ਲੱਗ ਜਾਂਦਾ, ਉਹ ਜਿੰਨੀ ਜ਼ਮੀਨ, ਘਰ ਬਾਰ ਸਾਰਾ ਕੁਝ ਵੇਚ ਦਿੰਦਾ, ਨਾਲ ਆਂਢੀਆਂ ਗੁਆਂਢੀਆਂ ਦਾ ਵੀ ਅੱਧਾ ਸਮਾਨ ਚੁੱਕ ਚੁੱਕ ਵੇਚ ਦਿੰਦਾ। ਇੰਨਾ ਇੰਨਾ ਪੈਸਾ ਲੁੱਟਦੇ ਨੇ। ਫਿਰ ਇਹੀ ਪੈਸਾ ਉਹਨਾਂ ਪਾਰਟੀਆਂ ਕੋਲੇ ਜਾਂਦਾ ਹੈ ਵੋਟਾਂ 'ਚ ਚੋਣ ਫੰਡ ਬਣ ਕੇ। ਇਸੇ ਕਰਕੇ ਉਹਨਾਂ ਨੂੰ ਹੱਥ ਪੈਂਦਾ ਕੋਈ ਨਹੀਂ, ਉਹਨਾਂ ਨੂੰ ਹੱਥ ਕੋਈ ਪਾਉਂਦਾ ਹੀ ਕੋਈ ਨਹੀਂ। ਤੁਹਾਨੂੰ ਕੀ ਲੱਗਦਾ ਹੈ? ਤੁਸੀਂ ਆਪਣਾ ਕਮੈਂਟ ਲਿਖ ਸਕਦੇ ਹੋ। ਬਹੁਤ ਮਿਹਰਬਾਨੀ।